ਇਸ ਘਰ ਨੂੰ ਰੰਗ ਹੋ ਰਿਹਾ ਹੈ ਨਾ, ਜਦੋਂ ਰੰਗ ਹੁੰਦਾ ਆਪਣੇ ਘਰ ਨੂੰ, ਕੋਠੀ ਨੂੰ, ਕਿਤੇ ਵੀ ਹੈ ਨਾ, ਤਾਂ ਉਦੋਂ ਇੱਕ ਮੇਨ ਦਿੱਕਤ ਹੁੰਦੀ ਹੈ ਵੀ ਆਪਣੇ ਜਿਹੜਾ ਸ਼ੋਰਾ ਹੁੰਦਾ ਜਾਂ ਸਲਾਬ ਹੁੰਦੀ ਹੈ ਕੰਧਾਂ ਤੇ ਥੱਲੇ ਵੀ ਜਾਂ ਛੱਤ 'ਚ ਵੀ ਆ ਜਾਂਦੀ ਹੈ, ਉਹ ਤੇ ਰੰਗ ਨਹੀਂ ਖੜਦਾ, ਥੋੜ੍ਹੇ ਚਿਰ ਬਾਅਦ ਰੰਗ ਡਿੱਗ ਪੈਂਦਾ। ਤੇ ਇਹ ਬਾਈਆਂ ਨੇ ਇੱਕ ਹੱਲ ਕੀਤਾ ਹੈ ਨਾ, ਵੀ ਤਰੀਕੇ ਵਰਤੇ ਨੇ। ਤੁਸੀਂ ਵੀ ਸੁਣੋ ਵੀ ਕਿਵੇਂ ਹੈ ਨਾ, ਜਾਂ ਦੱਸਿਓ ਕਮੈਂਟ ਕਰਕੇ ਵੀ ਕਾਮਯਾਬ ਹੋਊ ਕਿ ਨਾ। ਤੁਹਾਨੂੰ ਆਪਾਂ ਦਿਖਾਉਂਦੇ ਆ, ਬਾਈ ਨੂੰ ਮਿਲਾਉਂਦੇ ਆ। ਤਿੰਨ ਚਾਰ ਚੀਜ਼ਾਂ ਰੱਖੀਆਂ ਨੇ। ਆ ਦੇਖੋ, ਜਿਵੇਂ ਬਾਈ ਦੇ ਛੱਤਾਂ ਤੇ ਸੀਗੀ ਸਲਾਬ ਵਗੈਰਾ ਸੀਗੀ, ਉਹਦੇ ਵਾਸਤੇ ਇਹ ਪੱਕਾ ਹੱਲ ਕਰਤਾ। ਤੇ ਦੱਸੋ ਬਾਈ ਜੀ, ਕੀ ਹੱਲ ਹੈ ਇਹਦਾ?
ਆਪਾਂ ਤਾਂ ਯਾਰ ਪਹਿਲਾਂ ਇਮਲੀ ਮਾਰੀ ਆ, ਇਮਲੀ ਤੇ ਅਰਾਰੋਟ ਕਿਲੋ ਕਿਲੋ ਪਾ ਕੇ।
ਇਮਲੀ?
ਇਮਲੀ ਸਿਆ ਹਾਂ, ਘੋਲੀ ਹੋਈ, ਵਿੱਚ ਦੇ ਕਿਲੋ ਅਰਾਰੋਟ ਪਾ ਕੇ।
ਇਮਲੀ ਘੋਲੀ ਹੋਈ ਆਹ ਹਨਾ?
ਇਹ ਇਹ ਪਾ ਕੇ ਮਾਰ ਦਿੰਦੇ ਆ ਤੇ ਇਹਦੇ ਨਾਲ ਆਪਣਾ ਸੂਰਾ ਖਤਮ ਹੋ ਜਾਂਦਾ ਹੈ।
ਅਰਾਰੋਟ ਪਾਤਾ। ਹਾਂ,
ਰਿਜ਼ਲਟ ਤਾਂ ਪਤਾ ਨਹੀਂ ਕੀ ਆਊ, ਪਰ ਇਹਦੇ ਨਾਲ ਜਿਹੜਾ ਆਹ ਸੂਰਾ ਆਇਆ ਖਤਮ ਹੋ ਜਾਂਦਾ, ਜਿਵੇਂ ਆਪਣਾ ਚਿੱਟਾ ਚਟਾਈ ਆ ਜਾਂਦੀ ਹੈ।
ਠੀਕ ਹੈ।
ਤੇ ਇਹ ਤੋਂ ਬਾਅਦ ਕੈਮੀਕਲ ਆਉਂਦਾ ਸਨ ਸਰਬੋ ਦਾ, ਉਹ ਮਾਰਿਆ ਸਾਈਡਾਂ ਤੇ। ਉਹ ਸਨ ਸਨ ਸਰਬੋ ਦਾ ਇੱਥੇ ਪਿਆ ਹੋਊਗਾ, ਇਹ ਆਹ ਪਿਆ, ਤੇ ਆਹ ਸਨ ਸਰਬੋ ਦਾ ਕੈਮੀਕਲ ਪਾਤਾ।
ਕਿਹੜਾ ਕੈਮੀਕਲ ਆ, ਦਿਖਾਇਓ ਬਾਈ, ਦਿਖਾਇਓ ਇੱਧਰ ਕਰਕੇ।
ਤੇ ਆਹ ਦੇਖ, ਹਾਂ, ਇਹ ਸੁੱਕਾ ਗਿੱਲਾ ਇਹ ਰਲਾ ਕੇ ਲੱਗਦਾ।
ਸਨ ਸਰਬੋ ਦਾ ਕੈਮੀਕਲ ਹੈ। ਠੀਕ ਹੈ।
ਤੇ ਜਾਂ ਹੁਣ ਆਪ ਆਪਾਂ ਵੀਡੀਓ ਹੀ ਦੇਖਦੇ ਹੁੰਦੇ ਆ, ਜਿਹਨਾਂ ਆਪਣਾ ਪੈਟਰੋਲ ਚ ਪਾ ਕੇ ਥਰਮਾਕੋਲ ਜੀ, ਇਹ ਵੀ ਇਲਾਜ ਕਰਕੇ ਦੇਖਿਆ।
ਹਾਂ, ਹਾਂ, ਹੂੰ।
ਹੁਣ ਐ ਨਹੀਂ ਪਤਾ ਕੰਮ ਕਿਹੜਾ ਕਰੂਗਾ। ਉਹ ਆਪਣੇ ਥੋੜੇ
ਇਹ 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 ਥਰਮਾਕੋਲ ਤਾਂ ਬਈ ਐਂ ਲੱਗ ਜਿਵੇਂ ਹਨਾ ਵੀ ਪਲਾਸਟਿਕ ਚੜਾਈ ਹੁੰਦੀ ਹੈ।
ਹੁਣ ਐ ਲੈਂਦਾ ਲੂੰਦਾ ਨਹੀਂ, ਪਰ ਇਹ ਆ ਦੇਖੋ, ਜਿ- ਜਿੰਨਾ ਜਿੰਨਾ ਮਰਜ਼ੀ ਲਾ ਦਿਓ।
ਹਾਂ, ਵੀ ਲੈਂਦਾ ਨਹੀਂ ਪਲਾਸਟਿਕ ਬਣ ਗਈ।
ਆਹ ਉੱਤੇ ਕੈਮੀਕਲ ਲੱਗਿਆ ਹੋਇਆ, ਇਹ ਤਾਂ ਕੈਮੀਕਲ ਲੈ ਜਾਂਦਾ ਦੇਖੋ।
ਹੂੰ।
ਤੇ ਆਹ ਜੀ ਇਹ ਪਤਾ ਨਹੀਂ, ਇਹ ਬਹੁਤ ਸਖਤ ਚੀਜ਼ ਹੈ, ਇਹ ਵੀ ਨਹੀਂ ਲੈਂਦੀ। ਤੇ ਰਿਜ਼ਲਟ ਦੇਖੋ ਪਤਾ ਨਹੀਂ ਕਿਹਦਾ ਆਊਗਾ ਭਾਈ। ਤੇ ਬਾਕੀ ਇਹ ਚ ਥੋੜੀ ਬਾਲ ਬੂਲ ਪੱਟੀ ਪਾ ਲਏ, ਜਿਵੇਂ ਆਪਾਂ ਪੈਟਰੋਲ ਪਾ ਲਿਆ ਵਿੱਚ, ਬੁੱਧ ਜੀ ਪਾ ਲਈ ਇਹ ਵਿੱਚ, ਥੋੜਾ ਜਿਹਾ ਆਪਣਾ ਆਹ ਪਾ ਲਏ, ਅਹ ਬਾਲ ਪੱਟੀ ਪਾ ਲਏ ਵਿੱਚ, ਬਾਲ ਪੱਟੀ ਪਾ ਕੇ ਇਹ ਵਧੀਆ ਬਣ ਜਾਂਦਾ ਘੋਲ ਜਿਹਾ, ਤੇ ਇਹ ਕੰਧਾਂ ਨਾਲ ਲਾ ਦੇ।
ਠੀਕ ਹੈ। ਠੀਕ ਠੀਕ ਹੈ।
ਇਹ ਲਾਉਣ 'ਚ ਦਿੱਕਤ ਆਉਂਦੀ ਹੈ। ਇਹ ਕੈਮੀਕਲ ਉਹ ਵਧੀਆ ਜਿਹੜਾ ਆਹ ਕੰਪਨੀ ਦਾ ਆਇਆ, ਆਪਣਾ ਸਾਢੇ ਪੰਜ ਸੌ ਦਾ ਇੱਕ ਲੀਟਰ ਆਉਂਦਾ ਇਹ।
ਠੀਕ ਹੈ। ਆ ਸਨ ਸਰਬੋ ਦਾ
ਤੇ ਹਾਂ, ਆਹ ਦੇ ਛੱਤਾਂ ਦੇ ਉੱਤੇ ਲੱਗਿਆ ਹੋਇਆ, ਇੱਧਰ ਦਿਖਾ ਦੇ, ਆਹ ਦੇ, ਆਹ ਦੇਖਾ ਲੱਗਿਆ ਹੋਇਆ, ਆਹ ਜਿਹੜਾ ਚਿੱਟਾ ਕਾਲਾ ਲੱਗਿਆ ਹੋਇਆ।
ਕਿਹੜੀ ਛੱਤ ਤੇ ਲਾਇਆ ਦਿਖਾਓ। ਅੱਛਾ, ਜਿਹੜਾ ਕਾਲਾ ਜਿਹਾ ਲੱਗਿਆ ਹੋਇਆ ਉਹ ਕੈਮੀਕਲ ਆ।
ਹਾਂ ਹਾਂ, ਇਹਦੇ ਪਾਣੀ ਪੂਣੀ ਤਾਂ ਖੜਦਾ ਨਹੀਂ ਇਹਦੇ ਉੱਤੇ। ਤੇ ਪਰ ਐਂ ਵੀ ਸਲਾਬ ਇਹ ਤੋਂ ਬਾਅਦ ਆਵੇ ਨਾ, ਜਿਹੜੀ ਪਹਿਲਾਂ ਵਾਲੀ ਸਲਾਬ ਹੁੰਦੀ ਉਹਨੂੰ ਤਾਂ ਇਹ ਰੋਕ ਲੈਂਦਾ ਹੈ, ਜਿਹੜੀ ਨਵੀਂ ਸਲਾਬ ਆਉਂਦੀ ਹੈ ਉਹ ਨਹੀਂ ਰੁਕਦੀ।
ਠੀਕ ਹੈ। ਹੂੰ।
ਇਲਾਜ ਤਾਂ ਕੋਈ ਹੈ ਨਹੀਂਗਾ, ਇਲਾਜ ਤਾਂ ਹੁਣ ਬਥੇਰੇ ਨੇ ਦੱਸਿਆ ਵੀ ਕੋਈ ਕੋਈ ਇਲਾਜ ਨਹੀਂਗਾ। ਦੁਕਾਨਦਾਰ ਆਪਣਾ ਜਵਾਬ ਦੇ ਦਿੰਦੇ ਨੇ ਵੀ ਲੈ ਜਾ ਚੀਜ਼, ਪਰ ਜਵਾਬ ਹੈ ਵੀ ਹਾਂ ਵੀ ਕੰਮ ਕੋਈ ਚੀਜ਼ ਨਹੀਂ ਕਰਦੀ, ਲੈ ਜ਼ਰੂਰ ਜਾ, ਪਰ ਰੋਕਥਾਮ ਜ਼ਰੂਰ ਹੈਗੀ ਹੈ।
ਠੀਕ ਹੈ।
ਪੱਕਾ ਇਲਾਜ ਦੁਨੀਆ ਤੇ ਸਲਾਬ ਦਾ ਹਜੇ ਤੱਕ ਕੋਈ ਬਣਿਆ ਨਹੀਂਗਾ। ਕੋਈ ਕੋਈ ਕਿੱਡੀ ਵੀਡੀਓ ਪਾਈ ਜਾਵੇ, ਕੋਈ ਮਰੀ ਜਾਵੇ ਗੱਪ ਕੋਈ ਇਹਦਾ।
ਠੀਕ ਹੈ ਜੀ। ਹਾਂ,
ਜੇ ਤਾਂ ਤੋਂ ਆਪਣਾ ਬਚਤ ਕਰ ਲਾਂਗੇ ਪਾਣੀ ਪੂਣੀ ਦੀ ਪੈਣ ਤੋਂ ਤਾਂ ਤਾਂ ਇਲਾਜ ਹੈਗਾ, ਨਹੀਂ ਇਲਾਜ ਨਹੀਂ ਹੈਗਾ।
ਠੀਕ ਹੈ।
ਆਹ ਪਹਿਲਾਂ ਦੀ ਆਈ ਹੋਈ, ਹੁਣ ਸਲਾਬ ਤਾਂ ਆਪਣੀ ਸੁੱਕ ਗਈ ਤੇ ਆਦੇ ਕਮਰੇ ਚ ਮਾਰਿਆ ਹੋਇਆ ਹੁਣ ਤਾਂ ਵਧੀਆ ਦਿਖਾ, ਅੰਦਰ ਵੀ ਕੈਮੀਕਲ ਵੱਜਿਆ ਹੋਇਆ ਦੇਖੋ।
ਹੂੰ।
ਤੇ ਹਾਂ, ਸਾਰੀਆਂ ਛੱਤਾਂ ਦੇ ਮਾਰਦਾ, ਖਰਚਾ ਤਾਂ ਬਥੇਰਾ ਹੋ ਜਾਂਦਾ, ਪਰ ਕੈਮੀਕਲ ਮਾਰੋ ਜ਼ਰੂਰ, ਕੰਮ ਚਾਹੇ ਕਰੇ ਚਾਹੇ ਨਾ ਕਰੇ, ਮਾਰਨਾ ਜ਼ਰੂਰ ਚਾਹੀਦਾ।
ਇੱਥੇ ਵੀ ਕੈਮੀਕਲ ਬਚਿਆ। ਠੀਕ ਹੈ। ਨਹੀਂ, ਵਾਟਰਪ੍ਰੂਫ ਹੈ ਇਹ, ਕਰੂ ਕੰਮ ਕੰਮ।
ਤੇ ਹਾਂ ਨਾ, ਇੱਕ ਤੇਰਾ ਰੋਕੂਗਾ ਤਾਂ ਹੈਗਾ ਇਹ, ਤੇ ਛੇਤੀ ਛੇਤੀ ਵੀ ਮਿਆਦ ਵਾਜੂ ਇਹਦੇ ਨਾਲ।
ਠੀਕ ਹੈ।
ਠੀਕ ਹੈ।
ਤੇ ਹਾਂ, ਇੱਕ ਜਿਹੜਾ ਆਪਣਾ ਤੁਸੀਂ ਪ੍ਰਾਈਮਰ ਮਾਰਨਾ ਹੈ, ਉਹ ਇੱਕ ਪਲਾਸਟਿਕ ਵਾਲਾ ਆਉਂਦਾ ਵਿੱਚ ਮਿਕਸ ਜਿਹੜਾ ਪ੍ਰਾਈਮਰ ਆਉਂਦਾ ਨਾ, ਉਹ ਉਹ ਵੀ ਬਹੁਤ ਕੰਮ ਕਰਦਾ ਹੈ, ਉਹ ਵੀ ਰੋਕਥਾਮ।
ਠੀਕ ਹੈ। ਹਾਂ, ਮਿਕਸ ਪ੍ਰਾਈਮਰ ਆਉਂਦਾ ਹੈ, ਕਹਿੰਦੇ ਵੀ ਪਲਾਸਟਿਕ ਹੁੰਦੀ ਹੈ ਉਹ ਚ, ਨਾਲੇ ਰੰਗ ਹੁੰਦਾ ਨਾਲੇ ਪ੍ਰਾਈਮਰ ਹੁੰਦਾ ਹੈ ਨਾ, ਉਹ ਉਹਦੀ ਬਾਲਟੀ ਆਉਂਦੀ ਆ, ਉਹ ਕਾਮਯਾਬ ਹੈ।
ਹਾਂ, ਤੇ ਉਹ ਵੀ ਬਹੁਤ ਕਾਮਯਾਬ ਹੈ, ਉਹਦੇ ਰਿਜ਼ਲਟ ਵਧੀਆ ਨੇ।
ਠੀਕ ਹੈ। ਤੇ ਆ ਫੋਮ ਵਾਲਾ ਵੀ ਬਹੁਤ ਸੋਹਣਾ ਕੰਮ ਹੈ।
ਹਾਂ, ਫੋਮ ਵਾਲਾ ਵੀ ਬਹੁਤ ਸੋਹਣਾ, ਇਹ ਵੀ ਲੋਕਾਂ ਨੇ ਕਾਢ ਵਧੀਆ ਕੱਢੀ ਹੈ। ਇਹ 'ਚ ਵੀ ਕਰ ਕੈਮੀਕਲ ਹੀ ਹੈ ਤੇ ਪੈਟਰੋਲ ਨਾਲ ਵਧੀਆ ਬਣ ਜਾਂਦਾ।
ਹੂੰ।
ਤੇ ਆਹ ਇੱਥੋਂ ਵੱਜਿਆ ਹੋਇਆ ਪੈਟਰੋਲ ਵੱਜਿਆ ਹੋਇਆ ਦੇਖੋ, ਚਮਕਦਾ ਦੇਖੋ, ਪਤਾ ਲੱਗਦਾ ਵੀ ਇਹ ਚੀਜ਼ ਵੱਜੀ ਹੋਈ ਆ।
ਠੀਕ ਹੈ ਜੀ।
ਦੇਖੋ, ਇਹ ਪੈਟਰੋਲ ਤੇ ਉਹ ਵੱਜਿਆ ਹੋਇਆ ਤੇ ਇਹਦੇ ਨਾਲੋਂ ਅੱਡ ਦੀਂਦਾ, ਇੱਥੇ ਲਹਿੰਦਾ ਲੂੰਦਾ ਨਹੀਂ ਇਹ, ਕਿੰਨਾ ਮਰਜ਼ੀ ਜ਼ੋਰ ਲਾਈ ਚੱਲ, ਪਲਾਸਟਿਕ ਹੀ ਬਣ ਜਾਂਦੀ ਹੈ ਇਹ ਤਾਂ।
ਠੀਕ ਹੈ ਜੀ। ਠੀਕ ਹੈ ਜੀ। ਹੂੰ, ਇਹ ਨਾਲ ਹੀ ਚੰਬੜ ਗਿਆ, ਪਲਾਸਟਿਕ ਹੀ ਬਣਾਈ ਪਈ ਹੈ। ਹੂੰ, ਵਧੀਆ ਚੀਜ਼ ਆ।
ਤੇ ਹੁੰਦੀ ਤਾਂ ਇਹ ਤੇ ਪਲਾਸਟਿਕ ਹੀ ਆ, ਚਲੋ ਵਧੀਆ ਹੈ, ਪਰ ਇਹਦਾ ਇਲਾਜ ਕੋਈ ਨਹੀਂ ਹੈਗਾ। ਜੇ ਕੋਈ ਆਖੇ ਵੀ ਮੇਰਾ ਸ਼ਰਤੀ ਇਲਾਜ ਹੈ, ਸ਼ਰਤੀ ਇਲਾਜ ਕੋਈ ਨਹੀਂ ਹੈਗਾ।
ਹੂੰ। ਵੀ ਆ ਇਹਦੇ ਨਾਲ ਰੋ- ਰੋਕਥਾਮ ਹੋ ਜਾਂਦੀ ਹੈ ਮਤਲਬ ਜਿਵੇਂ ਹੁਣ ਆਹ ਸਲਾ।
ਹਾਂ, ਜਿਹੜੀ ਉਹ ਆਪਾਂ ਇਮਲੀ ਤੇ ਅਰਾਰੋਟ ਲਾਉਂਦੇ ਆ, ਉਹ ਸੋਰੇ ਨੂੰ ਖਤਮ ਕਰ ਦਿੰਦੀ ਹੈ।
ਹੂੰ। ਠੀਕ ਹੈ ਜੀ।
ਹਾਂ, ਉਹ ਸੋਰੇ ਨੂੰ ਖਤਮ ਕਰ ਦਿੰਦੀ ਹੈ।
ਹੂੰ, ਚਲੋ ਬੇਨਤੀ ਹੈ ਜੀ ਸਾਰਿਆਂ ਨੂੰ, ਤੁਸੀਂ ਦੇਖਿਆ ਸਾਰਾ ਘਰ ਹਨਾ, ਬਾਈ ਨੇ ਸਾਰੇ ਕਿਤੇ ਜਿੱਥੋਂ ਵੀ ਲਿਆ ਹੋਇਆ ਸੀ ਆਪਣਾ ਆਹ ਸੀਮੈਂਟ, ਉੱਥੇ ਪਲਾਸਟਿਕ ਤੇ ਥਰਮਾਕੋਲ ਬਣਾਤੀ ਹਨਾ, ਥਰਮਾਕੋਲ ਨੂੰ ਪੈਟਰੋਲ 'ਚ ਮਿਲਾ ਕੇ ਪਲਾਸਟਿਕ ਵਾਂਗੂ ਬਣਾਤਾ। ਤੇ ਆਹ ਦੇਖੋ, ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕੋਠੀ ਚੰਗੀ ਹੈ ਕਿ ਇਹ ਘਰ ਚੰਗਾ ਹੈ ਹਨਾ। ਆਪਣੇ ਪਿੰਡ ਵਾਲਿਆਂ ਨੂੰ ਬਹੁਤ ਹੁਣ ਔੜਾ ਵੀ ਕੋਠੀ ਪਾ ਲੈਂਦੇ ਆ, ਪਰ ਆਹ ਘਰ ਵੀ ਤੁਸੀਂ ਦੇਖੋ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਹਨਾ। ਤੇ ਸਾਰਾ ਦਿਖਾਉਂਦੇ ਆ ਤੁਹਾਨੂੰ। ਜਿਪਸੀ ਆ, ਆਹ ਦੇਖੋ ਬਾਈ ਦੀ ਸ਼ੌਂਕ ਪੂਰਾ, ਸ਼ੌਂਕ ਪੂਰਦਾ ਹਨਾ ਬਾਈ, ਘੈਂਟ ਹੈ ਨਾ ਜਿਪਸੀ, ਬਹੁਤ ਸੋਹਣੀ ਜਿਪਸੀ ਆ ਬਾਈ।
ਹਾਂ, ਹੋਰ ਕੰਮ ਖਾਤਰ ਹੀ ਲੈਤੀ ਇਹ।
ਹੂੰ, ਬਹੁਤ ਕੰਮ ਤਾਂ ਇਹ ਤੋਂ ਫੁੱਲ ਲੈਣੇ, ਮੈਨੂੰ ਪਤਾ ਹੈ, ਕੰਮ ਵਾਸਤੇ ਲੈਤੀ ਹੈ ਬਾਈ।
ਹਾਂ
ਕਾਮਯਾਬ ਆ ਝੰਡਾ ਪ੍ਰਧਾਨ ਸਾਹਿਬ ਦਾ।
ਹਾਂ,
ਚਲੋ ਜੀ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।
ਚੰਗਾ ਬਈ।
ਤੇ ਦੱਸਿਓ ਵੀ ਤੁਸੀਂ ਵੀ ਹੋਊ ਪਾਸ ਕੇ ਨਾ, ਪਰ ਮੈਨੂੰ ਲੱਗਦਾ ਹੈ ਨਾ ਵੀਰ ਵੀ ਛੇ ਮੰਨ ਲਓ ਵੀ ਕਰੂ ਕੰਮ ਦੋ ਤਿੰਨ ਸਾਲ ਤੱਕ ਕੱਢੂਗੀ।
ਥੋੜਾ ਜਿਹਾ ਕੰਮ ਕਰ ਜੂ। ਹਾਂ ਤੇ ਹਾਂ, ਖੇਚਲਾ ਆਪ ਨੂੰ ਖੇਚਲਾ ਜ਼ਰੂਰ ਕਰਨੀ ਪਊ। ਆਪਾਂ ਐ ਹੁੰਦਾ ਵੀ ਇਹ ਤਾਂ ਰੁਕਦੇ ਨਹੀਂ, ਜੇ ਆਪਾਂ ਸਿੱਧੀ ਵਾਲ ਪੱਟੀ ਮਾਰ ਦਈਏ, ਐਵੇਂ ਨਹੀਂ, ਪਰ ਵੀ ਆਪਾਂ ਖੇਚਲਾ ਜ਼ਰੂਰ ਕਰੋ, ਕੈਮੀਕਲ ਵੀ ਲਾਓ ਤੇ ਆਪਣਾ ਜਿਹੜੇ ਹੋਰ ਦੇਸੀ ਇਲਾਜ ਨੇ ਉਹ ਵੀ ਕਰੋ, ਜਿੰਨੇ ਇੱਕ ਵਾਲਾ ਦੱਸਦਾ ਕਿ ਨਹੀਂ ਹੁੰਦਾ ਰੰਗ।
ਹੂੰ। ਠੀਕ
ਫਿਰ ਜੇ ਮਤਲਬ ਡੱਬੀਆਂ ਜਿਹੀਆਂ ਪੈਣ ਲੱਗ ਗਏ ਨਾ, ਫਿਰ ਥੋੜਾ ਚਿਰ ਕੰਮ ਕਰਦਾ।
ਹੂੰ। ਠੀਕ ਹੈ ਜੀ।
ਹਾਂ, ਪਰ ਜਿੱਥੇ ਨਵਾਂ ਪਲਾਸਟਰ ਹੈ, ਆਪਾਂ ਤਾਂ ਐਂ ਕਹਿੰਦੇ ਵੀ ਜਦੋਂ ਘਰ ਪਾਏ ਨੂੰ ਛੇ ਮਹੀਨੇ ਹੋ ਗਏ, ਉਦੋਂ ਰੰਗ ਨਾਲ ਦੀ ਨਾਲ ਕਰਾ ਦਿਓ ਬਸ।
ਹੂੰ। ਠੀਕ ਹੈ ਜੀ, ਚਲੋ ਧੰਨਵਾਦ ਜੀ।
ਤੇ ਹਾਂ, ਫਿਰ ਜਿਹੜਾ ਤੇੜਾ ਤੂੜਾਂ 'ਚ ਜਿਹੜਾ ਸਲਾਬ ਜਾਂਦੀ ਹੈ, ਪਾਣੀ ਪੈਂਦਾ, ਫਿਰ ਉਹ ਪੈਣੋਂ ਹਟ ਜਾਂਦਾ ਹੈ।
ਉਹ ਹਟ।
ਇਹ ਆਪਣਾ ਰੰਗ ਨਾਲ ਮਿਆਦ ਵੱਧ ਜਾਂਦੀ ਹੈ ਘਰ ਦੀ।
ਠੀਕ ਹੈ ਜੀ।
ਹੂੰ, ਇਹ ਅਸੀਂ ਲੇਟ ਹੋ ਗਏ ਤਾਈਓ ਇਹ ਜ਼ਿਆਦਾ ਸਲਾਬ ਸਲੂ ਜ਼ਿਆਦਾ ਆ ਗਈ।
ਹੂੰ।
ਹੁਣ ਅਸੀਂ ਰੋਕਥਾਮ ਤਾਂ ਕਰ ਲਈ ਤੇ ਫਰਸ਼ ਤੇ ਵੀ ਕੈਮੀਕਲ ਪਾਤਾ ਤਾਂ ਹਾਂ, ਤੇ ਸਾਰੇ ਇੰਤਜ਼ਾਮ ਕਰਤੇ, ਹੁਣ ਦੇਖੋ ਬਾਕੀ।
ਠੀਕ ਹੈ ਜੀ। ਨਾ ਨਾ, ਵਧੀਆ ਸੈੱਟ ਰਹੂਗਾ।
ਹੂੰ,
ਤੇ ਤੁਸੀਂ ਵੀ ਬਾਈ ਸਾਰੇ ਦੇਖਣ ਵਾਲੇ ਕਮੈਂਟ ਕਰਿਓ ਵੀ ਭਰਾ ਨੇ ਕਾਰਡ ਵਧੀਆ ਕੱਢੀ ਹੈ।
ਹਾਂ।